ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਮੇਥੀ ਮਟਰ ਮਲਾਈ ਦੀ ਸਬਜ਼ੀ, ਜੋ ਕਿ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਅੱਜ ਮੈਂ ਬਿਲਕੁਲ ਇਹਨੂੰ ਰੈਸਟੋਰੈਂਟ ਸਟਾਈਲ 'ਚ ਬਣਾ ਕੇ ਤਿਆਰ ਕਰ ਰਹੀ ਹਾਂ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਤੋਂ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। ਮੇਥੀ ਮਟਰ ਬਣਾਉਣ ਵਾਸਤੇ ਅਸੀਂ ਸਭ ਤੋਂ ਪਹਿਲਾਂ ਗ੍ਰੇਵੀ ਬਣਾ ਕੇ ਤਿਆਰ ਕਰ ਲਾਂਗੇ। ਸਭ ਤੋਂ ਪਹਿਲਾਂ ਆਪਾਂ ਤੇਲ ਲੈ ਲਾਂਗੇ। ਮੈਂ ਅੱਧੀ ਕੜਛੀ ਤੇਲ ਲਿੱਤੀ ਹੈ। ਤੇਲ ਸਾਡਾ ਚੰਗੀ ਤਰੀਕੇ ਨਾਲ ਗਰਮ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹ 'ਚ ਪਿਆਜ਼ ਪਾ ਦੇਣਾ ਹੈ। ਪਿਆਜ਼ ਨੂੰ ਮੈਂ ਰਫਲੀ ਕੱਟ ਕੀਤਾ ਵੈ। ਬਸ ਪਿਆਜ਼ ਦਾ ਆਪਾਂ ਕੱਚਾਪਨ ਖਤਮ ਕਰਨਾ ਵੈ। ਇਹ ਦੇਖੋ, ਆਪਾਂ ਪਿਆਜ਼ ਨੂੰ ਜ਼ਿਆਦਾ ਨਹੀਂ ਭੁੰਨਣਾ ਹੈਗਾ, ਆਪਾਂ ਸਿਰਫ ਇਹਨੂੰ ਹਲਕਾ ਜਿਹਾ ਭੁੰਨਣਾ ਤਾਂ ਕਿ ਇਹਦਾ ਕੱਚਾਪਨ ਖਤਮ ਹੋ ਜਾਵੇ। ਹੁਣ ਅਸੀਂ ਇਹਦੇ ਵਿੱਚ ਲਸਣ ਪਾ ਦਾਂਗੇ। ਮੈਂ ਇਹਦੇ ਵਿੱਚ 10 ਤੋਂ 12 ਲਸਣ ਦੀਆਂ ਜੋ ਕਲੀਆਂ ਹੁੰਦੀਆਂ ਉਹ ਪਾਈਆਂ ਨੇ ਮੈਂ ਇਹਦੇ ਵਿੱਚ, ਤੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਅਦਰਕ ਦਾ ਪੀਸ ਪਾਇਆ ਵੈ। ਸਭ ਕੁਝ ਆਪਾਂ ਰਫਲੀ ਕੱਟ ਕਰਕੇ ਹੀ ਪਾਉਣਾ ਵੈ। ਮੈਂ ਹਰੀ ਮਿਰਚਾਂ ਲੈ ਲਿੱਤੀਆਂ ਨੇ, ਉਹ 4 ਤੋਂ 5 ਆਪਾਂ ਹਰੀ ਮਿਰਚਾਂ ਲੈਣੀਆਂ ਨੇ, ਜਿਹਦੇ ਪਿੱਛੋਂ ਡੰਡੀ ਹਟਾ ਕੇ ਆਪਾਂ ਇਹਨੂੰ ਲੈ ਲਿੱਤਾ ਵੈ। ਆਪਾਂ ਇਹਨਾਂ ਨੂੰ ਸਾਬਤ ਲਿੱਤਾ ਵੈ ਕਿਉਂਕਿ ਆਪਾਂ ਇਹਨੂੰ ਪੀਸਣਾ ਹੀ ਹੈਗਾ ਵੈ, ਇਸ ਕਰਕੇ ਆਪਾਂ ਨੂੰ ਰਫਲੀ ਕੱਟ ਕਰਕੇ ਲੈ ਰਹੇ ਹੈਗੇ ਹਾਂ। ਇਹ ਬਹੁਤ ਜਲਦੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈਗੀ ਹੈ। ਇਸ ਟਾਈਮ ਸਰਦੀਆਂ ਵਿੱਚ ਫਰੈਸ਼ ਫਰੈਸ਼ ਮੇਥੀ ਆ ਰਹੀ ਹੈ, ਤੁਸੀਂ ਇਹਨੂੰ ਜ਼ਰੂਰ ਬਣਾ ਕੇ ਟਰਾਈ ਕਰਨਾ, ਤੁਹਾਨੂੰ ਇਹ ਜ਼ਰੂਰ ਟੇਸਟੀ ਲੱਗੇਗੀ। ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ। ਹੁਣ ਮੈਂ ਇਹਦੇ ਵਿੱਚ ਅੱਧਾ ਕੱਪ ਇਹਦੇ ਵਿੱਚ ਮੈਂ ਪਾਣੀ ਪਾ ਦਿੱਤਾ ਵੈ। ਇਹ ਦੇਖੋ, ਬਸ ਅੱਧਾ ਕੁ ਕੱਪ ਮੈਂ ਪਾਣੀ ਪਾਇਆ ਵਾ, ਜ਼ਿਆਦਾ ਪਾਣੀ ਨਹੀਂ ਪਾਉਣਾ ਆਪਣੇ, ਸਿਰਫ ਆਪਾਂ ਨੂੰ ਉਬਾਲੇ ਦਵਾਉਣੇ ਤਾਂ ਕਿ ਜੋ ਸਾਡੇ ਪਿਆਜ਼ ਹੈ ਉਹ ਨਰਮ ਹੋ ਜਾਵੇ। ਇਹ ਦੇਖੋ, ਹੁਣ ਸਾਡੇ ਜੋ ਪਾਣੀ ਨੂੰ ਉਬਾਲ ਆਉਣਾ ਸ਼ੁਰੂ ਹੋ ਚੁੱਕਿਆ ਵਾ। ਹੁਣ ਅਸੀਂ ਇਹਦੇ ਵਿੱਚ ਕਾਜੂ ਪਾ ਦਾਂਗੇ। ਕਾਜੂ ਦੇ ਨਾਲ ਕੀ ਜੋ ਗ੍ਰੇਵੀ ਦੀ ਹੈ ਥਿਕਨੈਸ ਬਹੁਤ ਵਧੀਆ ਹੋ ਜਾਂਦੀ ਹੈ, ਕਰੀਮੀ ਕਰੀਮੀ ਬਣਦਾ ਸਾਡਾ। ਤੁਸੀਂ ਕਾਜੂ ਦੀ ਜਗ੍ਹਾ 'ਤੇ ਬਦਾਮ ਵੀ ਪਾ ਸਕਦੇ ਹੈਗੇ ਹੋ ਜਾਂ ਕਾਜੂ ਬਦਾਮ ਦੋਨੋਂ ਪਾ ਸਕਦੇ ਹੈਗੇ ਹੋ, ਮਗਜ਼ ਵੀ ਪਾ ਸਕਦੇ ਹੈਗੇ ਹੋ। ਮੈਂ 10-12 ਦੇ ਵਿੱਚ ਕਾਜੂ ਦੇ ਪੀਸ ਪਾਏ ਹੈਗੇ ਨੇ, ਤੁਸੀਂ ਚਾਹੇ ਤੇ ਮਗਜ਼ ਪਾ ਸਕਦੇ ਹੈਗੇ ਹੋ, ਬਦਾਮ ਪਾ ਸਕਦੇ ਹੈਗੇ ਹੋ। ਹੁਣ ਆਪਾਂ ਇਹਨੂੰ 2 ਤੋਂ 3 ਉਬਾਲੇ ਆਉਣ ਦੇਣੇ ਨੇ ਤਾਂ ਕਿ ਜੋ ਸਾਡਾ ਪਿਆਜ਼ ਹੈ ਉਹ ਨਰਮ ਹੋ ਜਾਵੇ। ਬਸ ਆਪਾਂ ਇੰਨਾ ਹੀ ਕਰਨਾ। ਉਸ ਤੋਂ ਬਾਅਦ ਠੰਡਾ ਕਰਕੇ ਆਪਾਂ ਇਹਨੂੰ ਬਿਲਕੁਲ ਬਾਰੀਕ ਇਹਦੀ ਪੇਸਟ ਬਣਾ ਲੈਣੀ ਹੈ।
ਇਹ ਦੇਖੋ, ਸਾਡੇ ਉਬਾਲੇ ਆ ਚੁੱਕੇ ਨੇ। ਬਸ ਆਪਾਂ ਇੰਨੀ ਦੇਰ ਹੀ ਕਰਨਾ ਵਾ। ਹੁਣ ਇਹਨੂੰ ਠੰਡਾ ਕਰਕੇ ਅਸੀਂ ਇਹਨੂੰ ਪੀਸ ਲਾਂਗੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੈਗੇ ਹੋ ਸਾਡੇ ਜੋ ਪਿਆਜ਼ ਨੇ ਉਹ ਨਰਮ ਹੋ ਚੁੱਕੇ ਨੇ। ਠੰਡੇ ਹੋਣ ਤੋਂ ਬਾਅਦ ਇਹ ਹੋਰ ਨਰਮ ਹੋ ਜਾਣਗੇ। ਉਸ ਤੋਂ ਬਾਅਦ ਆਪਾਂ ਇਹਨੂੰ ਪੀਸ ਕੇ ਫਿਰ ਇਹਦੀ ਪੇਸਟ ਬਣਾ ਕੇ ਤਿਆਰ ਕਰਾਂਗੇ। ਜੋ ਇਹਦੀ ਗ੍ਰੇਵੀ ਹੈ ਬਹੁਤ ਜ਼ਿਆਦਾ ਕਰੀਮੀ ਬਣਦੀ ਹੈ। ਹੁਣ ਅਸੀਂ ਇਹਦਾ ਤੜਕਾ ਤਿਆਰ ਕਰ ਲਾਂਗੇ। ਮੈਂ ਕੜਾਈ ਦੇ ਵਿੱਚ ਥੋੜ੍ਹਾ ਜਿਹਾ ਅਸੀਂ ਮੱਖਣ ਲੈ ਲਾਂਗੇ। 2 ਚਮਚ ਮੈਂ ਇਹਦੇ ਵਿੱਚ ਮੱਖਣ ਲਿੱਤਾ। ਮੱਖਣ ਥੋੜ੍ਹਾ ਜਿਹਾ ਮੈਲਟ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਮੇਥੀ ਪਾ ਦਾਂਗੇ। ਮੇਥੀ ਨੂੰ ਆਪਾਂ ਬਰੀਕ ਕੱਟ ਲਿੱਤਾ ਵੈ ਅਤੇ ਚੰਗੀ ਤਰੀਕੇ ਨਾਲ ਧੋ ਕੇ ਫਿਰ ਇਹਦੇ ਵਿੱਚ ਪਾ ਦਿੱਤਾ ਵੈ। ਮੈਂ ਇਹਦੇ ਵਿੱਚ 150 ਗ੍ਰਾਮ ਇਹਦੇ ਵਿੱਚ ਮੇਥੀ ਲਿੱਤੀ ਹੈਗੀ ਹੈ। ਇਹ ਦੇਖੋ, ਬਸ ਆਪਾਂ ਇੰਨੀ ਮੇਥੀ ਲਿੱਤੀ ਹੈ। ਆਪਾਂ ਇਹਨੂੰ ਕੱਟ ਕੇ, ਬਰੀਕ ਕੱਟ ਕੇ, ਇਹਨੂੰ ਚੰਗੀ ਤਰ੍ਹਾਂ ਧੋ ਕੇ ਇਹਨੂੰ ਵਿੱਚ ਪਾ ਦਿੱਤਾ ਵੈ। ਆਪਾਂ ਇਸ ਤਰੀਕੇ ਨਾਲ ਪਹਿਲਾਂ ਮੇਥੀ ਨੂੰ ਭੁੰਨ ਲੈਣਾ ਹੈ ਕਿ ਇਹਦੇ ਨਾਲ ਕੀ ਜੋ ਉਹਦਾ ਕੜਵਾਪਨ ਹੁੰਦਾ ਵਾ ਉਹ ਖਤਮ ਹੋ ਜਾਂਦਾ ਵੈ। ਸਾਡੀ ਮੇਥੀ ਬਿਲਕੁਲ ਕੜਵੀ ਨਹੀਂ ਬਣਦੀ ਹੈਗੀ ਹੈ। ਆਪਾਂ ਇਹਨੂੰ ਇਸ ਤਰੀਕੇ ਨਾਲ ਪਹਿਲਾਂ ਭੁੰਨ ਲਾਂਗੇ। ਹੁਣ ਅਸੀਂ ਇਹਦੇ ਵਿੱਚ ਮਟਰ ਪਾ ਦਾਂਗੇ। ਇਹ ਦੇਖੋ, ਆਪਾਂ ਇਹਦੇ ਵਿੱਚ ਮਟਰ ਪਾ ਦਿੱਤਾ ਵੇ ਨੇ। ਇੱਕ ਕੌਲੀ ਮੈਂ ਮਟਰ ਲਿੱਤੇ ਨੇ, ਜਿਹਨੂੰ ਥੋੜ੍ਹਾ ਜਿਹਾ ਪਾਣੀ ਵਿੱਚ ਮੈਂ ਪਹਿਲਾਂ ਉਬਾਲ ਲਿੱਤਾ ਸੀਗਾ ਤਾਂ ਕਿ ਜੋ ਸਾਡੇ ਮਟਰ ਨੇ ਉਹ ਨਰਮ ਹੋ ਜਾਣ। ਇਸ ਟਾਈਮ ਫਰੈਸ਼ ਫਰੈਸ਼ ਮਟਰ ਆ ਰਹੇ ਨੇ। ਤੁਸੀਂ ਇਹ ਜੋ ਮੇਥੀ ਮਟਰ ਦੀ ਸਬਜ਼ੀ ਬਣਾ ਕੇ ਤਿਆਰ ਕਰੋਗੇ, ਬਹੁਤ ਜ਼ਿਆਦਾ ਟੇਸਟੀ ਲੱਗੇਗੀ। ਤੁਸੀਂ ਮਟਰ ਨੂੰ ਫਰੋਜ਼ਨ ਮਟਰ ਵੀ ਲੈ ਸਕਦੇ ਹੈਗੇ ਹੋ, ਪਰ ਇਸ ਟਾਈਮ ਫਰੈਸ਼ ਫਰੈਸ਼ ਮਟਰ ਆ ਰਹੇ ਨੇ, ਇਸ ਕਰਕੇ ਮੈਂ ਫਰੈਸ਼ ਮਟਰ ਲਿੱਤੇ ਨੇ ਅਤੇ ਥੋੜ੍ਹਾ ਜਿਹਾ ਇਹਨੂੰ ਉਬਾਲ ਲਿੱਤਾ ਸੀ ਪਹਿਲਾਂ ਮੈਂ ਪਾਣੀ ਦੇ, ਗਰਮ ਪਾਣੀ ਦੇ ਵਿੱਚ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਪਾ ਦਿੱਤੇ ਨੇ ਜਦੋਂ ਸਾਡੇ ਮਟਰ ਥੋੜ੍ਹੇ ਨਰਮ ਪੈ ਗਏ ਸੀਗੇ। ਹੁਣ ਆਪਾਂ ਇਹਨੂੰ ਸਿਰਫ 2 ਮਿੰਟ ਵਾਸਤੇ ਇਸ ਤਰੀਕੇ ਨਾਲ ਭੁੰਨਾਂਗੇ ਤਾਂ ਕਿ ਜੋ ਸਾਡੀ ਜੋ ਮੇਥੀ ਹੈ ਉਹਦਾ ਕੜਵਾਪਨ ਖਤਮ ਹੋ ਜਾਵੇ ਅਤੇ ਜੋ ਪਾਣੀ ਹੈ ਉਹਦਾ ਸੁੱਕ ਜਾਵੇ। ਬਸ ਆਪਾਂ ਇੰਨੀ ਦੇਰ ਹੀ ਭੁੰਨਾਂਗੇ। ਇਹ ਦੇਖੋ, ਹੁਣ ਜੋ ਆਪਾਂ ਗ੍ਰੇਵੀ ਨੂੰ ਉਬਾਲ ਕੇ ਪੀਸਿਆ ਸੀਗਾ ਨਾ, ਜੋ ਪਿਆਜ਼ ਲਸਣ ਨੂੰ, ਇਹ ਦੇਖੋ, ਇਸ ਤਰੀਕੇ ਨਾਲ ਉਹਦੀ ਪੇਸਟ ਬਣਾ ਕੇ, ਬਰੀਕ ਪੇਸਟ ਬਣਾ ਕੇ ਆਪਾਂ ਇਹਦੇ ਵਿੱਚ ਪਾ ਦਾਂਗੇ। ਤੁਸੀਂ ਦੇਖ ਸਕਦੇ ਹੈਗੇ ਹੋ ਜੋ ਸਾਡੀ ਗ੍ਰੇਵੀ ਬਣੀ ਹੈ ਉਹ ਕਿੰਨੀ ਕਰੀਮੀ ਬਣੀ ਹੈ। ਅਜੇ ਤੱਕ ਅਸੀਂ ਇਹਦੇ ਵਿੱਚ ਕੋਈ ਕਰੀਮ ਨਹੀਂ ਪਾਈ ਹੈਗੀ ਹੈ। ਉਸ ਤੋਂ ਬਾਅਦ ਵੀ ਸਾਡੀ ਇਹ ਜੋ ਗ੍ਰੇਵੀ ਹੈ ਬਹੁਤ ਕਰੀਮੀ ਬਣੀ ਹੈਗੀ ਹੈ, ਤੁਸੀਂ ਦੇਖ ਸਕਦੇ ਹੈਗੇ ਹੋ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ ਵੈ। ਜੋ ਮਿਕਸਰ ਦੇ ਵਿੱਚ ਆਪਣਾ ਮਸਾਲਾ ਲੱਗਾ ਸੀਗਾ, ਬਸ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਦੇ 'ਚ ਪਾ ਦਿੱਤਾ ਤਾਂ ਕਿ ਜੋ ਗ੍ਰੇਵੀ ਦੀ ਥਿਕਨੈਸ ਥੋੜ੍ਹੀ ਘੱਟ ਜਾਵੇ।
ਇਹ ਦੇਖੋ, ਗ੍ਰੇਵੀ ਦੀ ਥਿਕਨੈਸ ਤੁਸੀਂ ਕਿਸ ਹਿਸਾਬ ਨਾਲ ਰੱਖਣੀ, ਤੁਸੀਂ ਆਪਣੇ ਹਿਸਾਬ ਨਾਲ ਦੇਖ ਕੇ ਰੱਖ ਸਕਦੇ ਹੈਗੇ ਹੋ। ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਪਾ ਦਿੱਤਾ ਵੇ, ਤਾਂ ਕਿ ਜੋ ਸਾਡੀ ਮੇਥੀ ਹੈ ਉਹ ਗ੍ਰੇਵੀ ਦੇ ਨਾਲ ਵੀ ਪੱਕ ਜਾਵੇ। ਇਹ ਦੇਖੋ, ਮੈਂ ਇਹਦੇ ਵਿੱਚ ਅੱਧਾ ਗਲਾਸ ਪਾਣੀ ਹੋਰ ਪਾਇਆ ਸੀਗਾ। ਹੁਣ ਅਸੀਂ ਇਹ 'ਚ ਨਮਕ ਪਾ ਦਾਂਗੇ। ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾ ਸਕਦੇ ਹੋ। ਮੈਂ 1 ਚਮਚ ਨਮਕ ਪਾਇਆ ਵੈ। ਹੁਣ ਅਸੀਂ ਇਹਦੇ ਵਿੱਚ ਲਾਲ ਮਿਰਚ ਪਾ ਦਾਂਗੇ। ਤੁਸੀਂ ਲਾਲ ਮਿਰਚ ਦੀ ਜਗ੍ਹਾ 'ਤੇ ਕਾਲੀ ਮਿਰਚ ਵੀ ਲੈ ਸਕਦੇ ਹੈਗੇ ਹੋ, ਜਾਂ ਜੋ ਚਿੱਟੀ ਮਿਰਚ ਆਉਂਦੀ ਹੈ ਨਾ, ਤੁਸੀਂ ਉਹ ਵੀ ਪਾ ਸਕਦੇ ਹੈਗੇ ਹੋ। ਹੁਣ ਅਸੀਂ ਇਹਦੇ ਵਿੱਚ, ਮੈਂ ਇਹਦੇ ਵਿੱਚ ਲਾਲ ਮਿਰਚ ਪਾ ਰਹੀ ਹੈਗੀ ਹਾਂ, ਬਾਕੀ ਤੁਹਾਨੂੰ ਜੋ ਮਿਰਚ ਪਸੰਦ ਹੈ ਤੁਸੀਂ ਉਹ ਪਾ ਸਕਦੇ ਹੈਗੇ ਹੋ। ਲਾਲ ਮਿਰਚ ਕੀ ਆਮ ਸਾਡੇ ਘਰਾਂ ਵਿੱਚ ਹੁੰਦੀ ਹੈਗੀ ਹੈ ਅਤੇ ਕਾਲੀ ਮਿਰਚ ਵੀ ਹੁੰਦੀ ਹੈ। ਤੁਸੀਂ ਚਾਹੇ ਤਾਂ ਲਾਲ ਮਿਰਚ ਪਾ ਸਕਦੇ ਹੋ, ਕਾਲੀ ਮਿਰਚ ਪਾ ਸਕਦੇ ਹੋ ਜਾਂ ਚਿੱਟੀ ਮਿਰਚ ਵੀ ਪਾ ਸਕਦੇ ਹੈਗੇ ਹੋ। ਮਿਰਚ ਪਾਉਣ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਗਰਮ ਮਸਾਲਾ ਪਾ ਦਿੱਤਾ ਵੈ। ਅੱਧੀ ਚਮਚ ਮੈਂ ਇਹਦੇ ਵਿੱਚ ਗਰਮ ਮਸਾਲਾ ਪਾਇਆ ਵੈ। ਇਹ ਬਹੁਤ ਘੱਟ ਮਸਾਲੇ 'ਚ ਬਣ ਕੇ ਤਿਆਰ ਹੁੰਦੀ ਹੈਗੀ ਹੈ। ਹੁਣ ਅਸੀਂ ਇਹਦੇ ਵਿੱਚ ਅੱਧੀ ਚਮਚ ਲਾਲ ਮਿਰਚ ਪਾ ਦਿੱਤਾ ਵੈ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ। ਇਹ ਬਹੁਤ ਘੱਟ ਮਸਾਲੇ ਵਿੱਚ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਅਤੇ ਬਹੁਤ ਜ਼ਿਆਦਾ ਟੇਸਟੀ ਵੀ ਲੱਗਦੀ ਹੈਗੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ। ਇਹ ਦੇਖੋ, ਆਪਾਂ ਇਹਨਾਂ ਨੂੰ ਮਿਕਸ ਕਰ ਲਿੱਤਾ ਵੈ। ਬਸ ਆਪਾਂ 1 ਤੋਂ 2 ਉਬਾਲੇ ਆਉਣ ਦੇਣੇ ਨੇ। ਇਹ ਦੇਖੋ, 1 ਤੋਂ 2 ਉਬਾਲੇ ਆ ਚੁੱਕੇ ਨੇ। ਸਾਡੀ ਜੋ ਮੇਥੀ ਹੈ ਗ੍ਰੇਵੀ ਦੇ ਵਿੱਚ ਪੂਰੀ ਮਿਕਸ ਹੋ ਚੁੱਕੀ ਹੈ। ਹੁਣ ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਮਲਾਈ ਪਾ ਦਾਂਗੇ। ਮੈਂ ਮਲਾਈ ਵੀ ਯੂਜ਼ ਕਰ ਰਹੀ ਹਾਂ, ਤੁਸੀਂ ਚਾਹੇ ਤਾਂ ਕਰੀਮ ਵੀ ਯੂਜ਼ ਕਰ ਸਕਦੇ ਹੈਗੇ ਹੋ। ਮੈਂ ਫਰੈਸ਼ ਮਲਾਈ ਲਿੱਤੀ ਹੈ, ਜੋ ਘਰ ਦੀ ਮਲਾਈ ਹੁੰਦੀ ਹੈ ਆਪਣੇ। ਇਹ ਦੇਖੋ, ਮਲਾਈ ਨੂੰ ਚੰਗੀ ਤਰ੍ਹਾਂ ਫੇਟ ਕੇ ਫਿਰ ਮੈਂ ਇਹਦੇ ਵਿੱਚ ਲਿੱਤਾ ਵਾ ਇਹਨੂੰ। ਅੱਧੀ ਕੌਲੀ ਮੈਂ ਇਹਦੇ 'ਚ ਮਲਾਈ ਲਿੱਤੀ ਸੀਗੀ। ਇਹ ਦੇਖੋ, ਇਹਦੇ ਨਾਲ ਕੀ ਟੇਸਟ ਹੋਰ ਜ਼ਿਆਦਾ ਵਧੀਆ ਹੋ ਜਾਂਦਾ ਵੈ। ਬਿਲਕੁਲ ਰੈਸਟੋਰੈਂਟ ਸਟਾਈਲ 'ਚ ਬਣ ਕੇ ਤਿਆਰ ਹੁੰਦੀ ਹੈ। ਇਹ ਦੇਖੋ, ਤੁਸੀਂ ਦੇਖ ਸਕਦੇ ਹੈਗੇ ਹੋ ਸਾਡੀ ਸਬਜ਼ੀ ਕਿੰਨੀ ਵਧੀਆ ਕਰੀਮੀ ਬਣ ਕੇ ਤਿਆਰ ਹੋਈ ਹੈ। ਹੁਣ ਲਾਸਟ ਵਿੱਚ ਅਸੀਂ ਇਹਦੇ ਵਿੱਚ ਅੱਧੀ ਚਮਚ ਚੀਨੀ ਪਾ ਦਾਂਗੇ। ਚੀਨੀ ਪਾਉਣ ਨਾਲ ਕੀ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਵੈ। ਰੈਸਟੋਰੈਂਟ ਵਿੱਚ ਉਹ ਚੀਨੀ ਜ਼ਰੂਰ ਪਾਉਂਦੇ ਨੇ।
ਇਹ ਦੇਖੋ, ਤੁਸੀਂ ਦੇਖ ਸਕਦੇ ਹੈਗੇ ਹੋ ਸਾਡੀ ਸਬਜ਼ੀ ਕਿੰਨੀ ਕਰੀਮੀ ਬਣ ਕੇ ਤਿਆਰ ਹੋਈ ਹੈ, ਬਹੁਤ ਜ਼ਿਆਦਾ ਟੇਸਟੀ ਵੀ ਲੱਗਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ। ਇਹ ਦੇਖ ਸਕਦੇ ਹੋ ਤੁਸੀਂ, ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਇਹ ਦੇਖੋ, ਸਾਡੀ ਸਬਜ਼ੀ ਜੋ ਬਣ ਕੇ ਤਿਆਰ ਹੋ ਚੁੱਕੀ ਹੈ। ਇਹ ਦੇਖੋ, ਤੁਸੀਂ ਦੇਖ ਸਕਦੇ ਹੈਗੇ ਹੋ ਆਪਣੀ ਗਾੜ੍ਹੀ ਵੀ ਹੋ ਚੁੱਕੀ ਹੈ। ਹੁਣ ਆਪਾਂ ਇਹਨੂੰ ਉਤਾਰ ਦਾਂਗੇ ਤੇ ਇਹਦਾ ਤੜਕਾ ਤਿਆਰ ਕਰ ਲਾਂਗੇ ਇੱਕ। ਹੁਣ ਥੋੜ੍ਹਾ ਜਿਹਾ ਮੈਂ ਮੱਖਣ ਲਿੱਤਾ, ਇੱਕ ਚਮਚ ਮੈਂ ਇਹਦੇ ਵਿੱਚ ਮੱਖਣ ਲਿੱਤਾ ਵੈ। ਮੱਖਣ ਸਾਡਾ ਮੈਲਟ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ 10 ਤੋਂ 12 ਮੈਂ ਕਾਜੂ ਲਿੱਤੇ ਸੀਗੇ। ਕਾਜੂ ਬਸ ਆਪਾਂ ਹਲਕੇ ਜਿਹੇ ਬਰਾਊਨ ਕਰਨੇ, ਜ਼ਿਆਦਾ ਨਹੀਂ ਕਰਨੇ ਹੈਗੇ। ਬਿਲਕੁਲ ਹਲਕਾ ਜਿਹਾ ਆਪਾਂ ਰੋਸਟ ਕਰਨਾ, ਘਿਓ ਆਪਣਾ ਦੇਸੀ ਘਿਓ 'ਚ ਕਰ ਲਓ ਜਾਂ ਤੁਸੀਂ ਮੱਖਣ ਦੇ ਵਿੱਚ ਕਰ ਲਓ। ਇਹਦੇ ਨਾਲ ਕੀ ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਅਤੇ ਦੇਖਣ 'ਚ ਵੀ ਬਹੁਤ ਵਧੀਆ ਲੱਗਦੇ ਨੇ। ਹੁਣ ਥੋੜ੍ਹੀ ਜਿਹੀ ਮੈਂ ਇਹਦੇ 'ਚ ਦੇਗੀ ਮਿਰਚ ਪਾ ਰਹੀ ਹਾਂ ਕਲਰ ਵਾਸਤੇ। ਇਹ ਦੇਖੋ, ਅੱਧੀ ਚਮਚ ਮੈਂ ਇਹਦੇ ਵਿੱਚ ਦੇਗੀ ਮਿਰਚ ਪਾਈ ਹੈ। ਹੁਣ ਆਪਾਂ ਇਹਨਾਂ ਨੂੰ, ਇਹ ਦੇਖੋ, ਬਸ ਆਪਾਂ 1 ਤੋਂ 2 ਮਿੰਟ ਵਾਸਤੇ ਹੀ ਕਰਨਾ ਹੈ। ਆਪਾਂ ਕਾਜੂਆਂ ਦਾ ਕਲਰ ਨਹੀਂ ਚੇਂਜ ਕਰਨਾ ਹੈਗਾ ਬਸ। ਹੁਣ ਇਹਨੂੰ ਆਪਾਂ ਸਬਜ਼ੀ ਦੇ ਵਿੱਚ ਮਿਕਸ ਕਰ ਦਾਂਗੇ। ਇਸ ਨਾਲ ਤੜਕੇ ਨਾਲ ਕੀ ਸਬਜ਼ੀ ਦਾ ਟੇਸਟ ਹੋਰ ਜ਼ਿਆਦਾ ਵਧੀਆ ਹੋ ਜਾਂਦਾ ਵੈ ਅਤੇ ਦੇਖਣ ਵਿੱਚ ਵੀ ਵਧੀਆ ਲੱਗਦੀ ਹੈਗੀ ਹੈ। ਤੁਸੀਂ ਇਹਨੂੰ ਇਹ ਤੜਕਾ ਲਗਾ ਕੇ ਹੀ ਤਿਆਰ ਕਰਨਾ। ਇਹ ਦੇਖੋ, ਤੁਸੀਂ ਦੇਖ ਸਕਦੇ ਹੈਗੇ ਹੋ ਦੇਖਣ 'ਚ ਵੀ ਕਿੰਨਾ ਵਧੀਆ ਲੱਗ ਰਹੀ ਹੈਗੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ ਅਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। Thank you.